ਖਾਣਾ ਪੀਣਾ ਭੁੱਲ ਜਾਂਦੀਆਂ, ਪੁੱਤ ਮਰੇ ਨਾ ਭੁੱਲਦੀਆਂ ਮਾਵਾਂ। ਮਰਹੂਮ ਪੰਜਾਬੀ ਗਾਇਕ ਰਾਜਵੀਰ ਜਵੰਦਾ ਦਾ ਗਾਇਆ ਹੋਇਆ ਗੀਤ ਅੱਜ ਯਾਦ ਕੀਤਾ ਜਾ ਰਿਹਾ, ਉਹਨਾਂ ਦੇ ਫੈਨਸ ਦੇ ਵੱਲੋਂ ਉਹਨਾਂ ਦੀਆਂ ਤਸਵੀਰਾਂ ਦੇ ਉੱਪਰ ਲਗਾਇਆ ਜਾ ਰਿਹਾ। ਰਾਜਵੀਰ ਜਵੰਦਾ ਦੀ ਅੰਤਿਮ ਅਰਦਾਸ ਅਤੇ ਇਸ ਅੰਤਿਮ ਅਰਦਾਸ ਦੇ ਵਿੱਚ ਮਰਹੂਮ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੇ ਮਾਤਾ ਨੂੰ ਲਿਆਂਦਾ ਗਿਆ। ਉਹਨਾਂ ਦੇ ਕਲਾਕਾਰ ਸਾਥੀ ਕੰਵਰ ਗਰੇਵਾਲ ਜਾਂ ਫਿਰ ਇੰਡਸਟਰੀ ਦੇ ਜੋ ਹੋਰ ਸਾਥੀ ਨੇ, ਉਹਨਾਂ ਦੇ ਮਾਤਾ ਅਤੇ ਦਾਦੀ ਨੂੰ ਲੈ ਕੇ ਉਸ ਪ੍ਰੋਗਰਾਮ ਦੇ ਵਿੱਚ, ਸਮਾਗਮ ਦੇ ਵਿੱਚ, ਜੋ ਸ਼ਰਧਾਂਜਲੀ ਸਮਾਗਮ, ਅੰਤਿਮ ਅਰਦਾਸ ਦੇ ਸਮਾਗਮ ਦੇ ਵਿੱਚ ਪਹੁੰਚੇ ਨੇ। ਪਰ ਜੋ ਰਾਜਵੀਰ ਜਵੰਦਾ ਦੀ ਮਾਤਾ ਦੇ ਹਾਲਾਤ ਨੇ, ਉਹ ਦੇਖ ਕੇ ਹਰ ਇੱਕ ਵਿਅਕਤੀ ਨੂੰ ਭਾਵੁਕ ਕਰ ਰਹੇ ਨੇ। ਹਾਲਾਂਕਿ ਜੋ ਸਥਿਤੀ ਅੱਜ ਰਾਜਵੀਰ ਜਵੰਦਾ ਦੇ ਮਾਤਾ ਦੀ ਆ, ਉਹ ਹਰ ਕੋਈ ਵਿਅਕਤੀ ਮਹਿਸੂਸ ਨਹੀਂ ਕਰ ਸਕਦਾ। ਪਰ ਜੋ ਰਾਜਵੀਰ ਜਵੰਦਾ ਨੇ ਗੀਤ ਗਾਇਆ ਸੀ ਕਿ ਖਾਣਾ ਪੀਣਾ ਭੁੱਲ ਜਾਂਦੀਆਂ, ਪੁੱਤ ਮਰੇ ਨਾ ਭੁੱਲਦੀਆਂ ਮਾਵਾਂ, ਅਜਿਹੇ ਸ਼ਬਦਾਂ ਨੂੰ ਖੁਦ ਸੱਚ ਕਰ ਗਏ ਤੇ ਅੱਜ ਭਾਵੁਕ ਹੋ ਰਹੇ ਨੇ, ਵਾਰ-ਵਾਰ ਭੱਬਾ ਮਾਰ ਰੋ ਰਹੇ ਨੇ ਰਾਜਵੀਰ ਜਵੰਦਾ ਦੇ ਮਾਤਾ ਤੇ ਅਜਿਹੇ ਹਾਲਾਤਾਂ ਦੇ ਵਿੱਚ ਪੁੱਤ ਦੇ ਅੰਤਿਮ ਅਰਦਾਸ ਦੇ ਸਮਾਗਮ ਦੇ ਵਿੱਚ ਪਹੁੰਚੇ ਨੇ।